ਵਿੱਚ ਮੈਂ ਕੀਤਾ ਸਾਰਾ ਕੁਝ ਇਕੱਠਾ, ਵਿੱਚੇ ਤਾਕਤ, ਵਿੱਚੇ ਠੰਡ ਤੋਂ ਬਚਣ ਲਈ ਤੇ ਵਿੱਚੇ ਤੁਹਾਨੂੰ ਇੰਨੀ ਐਨਰਜੀ ਮਿਲੇ ਕਿ ਤੁਹਾਡੀ ਸਿਹਤ ਵੀ ਵਧੀਆ ਰਹੇ ਤੇ ਤੁਹਾਨੂੰ ਤਾਕਤ ਮਿਲਦੀ ਰਹੇ। ਤੇ ਇਹਦੇ ਵਿੱਚ ਆਪਾਂ ਪਾਈਆਂ ਸਾਰੀਆਂ ਚੀਜ਼ਾਂ, ਤੇ ਜਿਹੜੀਆਂ ਚੀਜ਼ਾਂ ਕਿ ਆਮ ਆਪਣੇ ਸਿੰਪਲ ਘਰਾਂ ਦੇ ਵਿੱਚੋਂ ਚੀਜ਼ਾਂ ਮਿਲਦੀਆਂ, ਮੈਂ ਉਹੀ ਪਾਈਆਂ। ਤੇ ਆਓ ਤੇ ਹੁਣ ਮੇਰੇ ਨਾਲ ਬਲੌਗ ਦੇ ਵਿੱਚ ਤੇ ਪੂਰਾ ਬਲੌਗ ਨੂੰ ਦੇਖੋ, ਤੇ ਮੈਂ ਲੱਗੀ ਹਾਂ ਬਣਾਉਣ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਗੀ ਤੇ ਕਿਹੜੀ ਕਿਹੜੀਆਂ ਚੀਜ਼ਾਂ ਸਾਡੀ ਤਾਕਤ ਲਈ ਚੰਗੀਆਂ ਤੇ ਕਿਹੜੀਆਂ ਸਾਡੇ ਲਈ ਠੰਡ ਦੇ ਮੌਸਮ ਤੋਂ ਬਚਣ ਲਈ ਚੰਗੀਆਂ ਤੇ ਦੇਸੀ ਚੀਜ਼ਾਂ ਹੋਣਗੀਆਂ। ਤੇ ਆਜੋ ਮੇਰੇ ਨਾਲ, ਆਪਾਂ ਚੱਲੇ ਕਿਚਨ ਦੇ ਵਿੱਚ, ਹੁਣ ਬਣਾਉਂਦੇ ਆਪਾਂ ਇਹਨਾਂ ਨੂੰ, ਦਿਖਾਉਂਦੀ ਹਾਂ ਤੁਹਾਨੂੰ ਬਣਾ ਕੇ। ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ ਤੁਸੀਂ ਇਹਨੂੰ ਕਿਹੜਾ ਸਟਾਈਲ ਦੇਣਾ ਆ। ਤੇ ਆਜੋ ਹੁਣ ਆਪਾਂ ਕਿਚਨ ਦੇ ਵਿੱਚ।
ਆਪਾਂ ਆ ਗਏ ਹੁਣ ਕਿਚਨ ਦੇ ਵਿੱਚ ਤੇ ਆਪਾਂ ਲੱਗੇ ਸਮਾਨ ਇਕੱਠਾ ਕਰਨ, ਜਿਹੜਾ ਜਿਹੜਾ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਇੰਗਰੀਡੀਅੰਟ, ਤੇ ਬਹੁਤ ਹੀ ਸੌਖੇ ਜਿਹੜੇ ਆਪਣੇ ਆਮ ਘਰਾਂ 'ਚ ਹੁੰਦੇ ਆ ਚੀਜ਼ਾਂ ਉਹੀ ਹੈਗੀਆਂ। ਤੇ ਇਹ ਹੈਗੇ ਮੇਰੇ ਸਾਰੇ ਮਿਕਸ ਕੀਤੇ ਨੱਟ, ਤੇ ਜਿਹੜੇ ਵੀ ਤੁਹਾਡੇ ਪਸੰਦ ਆ ਤੁਸੀਂ ਉਹ ਸਾਰੇ ਨੱਟ ਮਿਕਸ ਕਰ ਸਕਦੇ ਹੋ। ਤੇ ਮੈਂ ਨਾਲ ਲਿੱਤੀ ਆ ਅਲਸੀ, ਥੋੜ੍ਹੀ ਜਿਹੀ ਮੈਂ ਅਲਸੀ ਲਈ ਜਿਹੜੀ ਆ ਕੌਲੀ 'ਚ ਪਈ ਹੈ, ਇਹ ਅਲਸੀ ਪਈ ਆ। ਤੇ ਇੱਕ ਸਾਈਡ 'ਤੇ ਆ ਮੈਂ ਚਿੱਤੇ ਭੁੱਜੇ ਹੋਏ ਕਾਲੇ ਛੋਲੇ, ਤੇ ਇਹਨਾਂ ਨੂੰ ਮੈਂ ਗ੍ਰੈਂਡ ਨਹੀਂ ਕਰਨਾ ਚੰਗੀ ਤਰ੍ਹਾਂ, ਇਹਨਾਂ ਦੇ ਮੋਟਾ ਮੋਟਾ ਗ੍ਰੈਂਡ ਕਰਾਂਗੀ ਜਿਹੜਾ ਕਿ ਦਿਖਦੇ ਵੀ ਰਹਿਣ ਤੇ ਬਹੁਤੇ ਪਾਊਡਰ ਵੀ ਨਾ ਬਣੇ। ਪਰ ਜੇ ਤੁਸੀਂ ਕਿਸੇ ਬਜ਼ੁਰਗ ਨੇ ਖਾਣੇ ਆ ਜਾਂ ਤੇ ਫਿਰ ਤੁਸੀਂ ਪਾਊਡਰ ਬਣਾ ਸਕਦੇ ਹੋ, ਨਹੀਂ ਤਾਂ ਮੋਟੇ ਮੋਟੇ ਇਹਨਾਂ ਦੇ ਨਟ ਦਿਖਦੇ ਰਹਿਣ ਤਾਂ ਉਹਦੇ ਨਾਲ ਬਹੁਤ ਟੇਸਟ ਵੀ ਵਧੀਆ ਉਹਦਾ ਸਪਨ। ਤੇ ਇਹ ਹੈਗਾ ਜੀ ਆਪਾਂ ਲਿੱਤਾ ਗੁੜ, ਕੱਲਾ ਗੁੜ ਲਿੱਤਾ, ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ। ਗੁੜ ਸਿਹਤ ਲਈ ਬਹੁਤ ਵਧੀਆ ਹੁੰਦਾ, ਠੰਡ ਲਈ ਵਧੀਆ ਹੁੰਦਾ, ਹਾਜ਼ਮੇ ਲਈ ਵੀ ਵਧੀਆ ਹੁੰਦਾ। ਤੇ ਇਹ ਗੁੜ ਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਇਆ ਪਾਣੀ ਤੇ ਹੁਣ ਆਪਾਂ ਇਹਨੂੰ ਕਰਨ ਲੱਗੇ ਹਾਂ ਮੈਲਟ। ਇਹਨੂੰ ਲੋ ਗੈਸ 'ਤੇ ਮੈਲਟ ਕਰਨਾ ਹੈ ਕਿ ਰਸ਼ ਨਹੀਂ ਕਰਨਾ ਕਿ ਜਲਦੀ ਜਲਦੀ ਮੈਲਟ ਕਰ ਲਈਏ। ਤੇ ਇਹਨੂੰ ਹੌਲੀ ਹੌਲੀ ਕਰਕੇ ਆਪਾਂ ਮੈਲਟ ਕਰਨਾ ਹੈ। ਤੇ ਗੁੜ ਜਿਹੜਾ ਸਭ ਤੋਂ ਵਧੀਆ ਹੁੰਦਾ ਠੰਡ ਦੇ ਵਿੱਚ ਖਾਣ ਲਈ, ਸਿਹਤ ਲਈ ਖਾਣ ਲਈ ਵਧੀਆ ਹੁੰਦਾ। ਗਰਮੀ 'ਚ ਵੀ ਤੁਸੀਂ ਖਾ ਸਕਦੇ ਆ, ਪਰ ਖਾਣੇ ਤੋਂ ਬਾਅਦ ਖਾਓ ਤਾਂ ਤੁਹਾਡੇ ਲਈ ਸਿਹਤ ਲਈ, ਹਾਜ਼ਮੇ ਲਈ ਵਧੀਆ ਰਹਿੰਦਾ। ਇਹਦੇ ਵਿੱਚ ਬਸ ਮੈਂ ਇਕੱਲਾ ਗੁੜ ਪਾਇਆ ਤੇ ਵਿੱਚ ਪਾਇਆ ਮਾੜਾ ਜਿਹਾ ਪਾਣੀ, ਤੇ ਇਹਨੂੰ ਚੰਗੀ ਤਰ੍ਹਾਂ ਮੈਂ ਮੈਲਟ ਕਰਦੀ ਹਾਂ। ਮੈਲਟ ਕਰਕੇ ਤੇ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਰਹੀ ਹਾਂ ਕਿ ਜ਼ਿਆਦਾ ਨਹੀਂ ਗਰਮ ਕਰ ਰਹੀ ਤੇ ਵੀ ਮੱਚ ਨਾ ਜਾਵੇ, ਇਸ ਕਰਕੇ ਥੋੜ੍ਹਾ ਲੋ ਗੈਸ 'ਤੇ ਆਪਾਂ ਹਮੇਸ਼ਾ ਇਹਨੂੰ ਗਰਮ ਕਰਨਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦੇਸੀ ਘਿਓ। ਦੇਸੀ ਘਿਓ ਉਦੋਂ ਵੀ ਤਾਕਤਵਰ ਹੁੰਦਾ ਹੈ, ਤਾਕਤ ਵਾਲਾ ਹੁੰਦਾ ਹੈ ਤੇ ਹੈਲਥੀ ਹੁੰਦਾ ਹੈ। ਤੇ ਤੁਸੀਂ ਇਹ ਦੇਸੀ ਘਿਓ ਹਮੇਸ਼ਾ ਹੀ ਖਾਣਾ ਚਾਹੀਦਾ, ਬੱਚਿਆਂ ਨੂੰ ਵੀ ਖਾਣਾ ਚਾਹੀਦਾ, ਬਜ਼ੁਰਗਾਂ ਨੂੰ ਵੀ ਖਾਣਾ ਚਾਹੀਦਾ ਤੇ ਯੰਗ ਨੂੰ ਤਾਂ ਖਾਣਾ ਹੀ ਚਾਹੀਦਾ। ਜਿਹੜੇ ਮਿਹਨਤ ਕਰਦੇ ਆ, ਇੰਨੇ ਇੰਨੇ ਘੰਟੇ ਲਾਉਂਦੇ ਕੰਮਾਂ 'ਤੇ, ਤੇ ਉਹਨਾਂ ਨੂੰ ਵੀ ਦੇਸੀ ਘਿਓ ਖਾਣਾ ਚਾਹੀਦਾ ਹੈ। ਸਿਹਤ ਲਈ ਬਹੁਤ ਹੀ ਵਧੀਆ ਤੇ ਹੈਲਪਫੁਲ ਹੁੰਦਾ ਹੈ। ਇਹ ਤੁਹਾਨੂੰ ਮੋਟਾ ਨਹੀਂ ਕਰਦਾ ਜੇ ਤੁਸੀਂ ਇਹਨੂੰ ਲਿਮਟ ਦੇ ਵਿੱਚ ਖਾਂਦੇ ਹੋ, ਪਰ ਖਾਣਾ ਤੁਹਾਨੂੰ ਹਰ ਰੋਜ਼ ਚਾਹੀਦਾ ਹੈ। ਤੇ ਆਪਾਂ ਹੁਣ ਦੇਸੀ ਘਿਓ ਪਾ ਕੇ ਇਹਨੂੰ ਫਿਰ ਭੁੰਨਦੇ ਹਾਂ ਥੋੜ੍ਹਾ ਜਿਹਾ, ਤੇ ਲੋ ਗੈਸ 'ਤੇ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਹੀ ਕਿ ਲੋ ਗੈਸ 'ਤੇ ਭੁੰਨਣਾ, ਹਾਈ ਗੈਸ 'ਤੇ ਆਪਾਂ ਨਹੀਂ ਬਣਾਉਣਾ। ਜੇ ਹਾਈ ਗੈਸ 'ਤੇ ਭੁੰਨਾਂਗੇ ਇਹ ਜ਼ਿਆਦਾ ਪੱਕ ਜਾਏਗਾ, ਤੇ ਜੇ ਗੁੜ ਜ਼ਿਆਦਾ ਪੱਕ ਗਿਆ ਤੇ ਫਿਰ ਉਹ ਹਾਰਡ ਹੋ ਜਾਏਗਾ, ਫਿਰ ਉਹ ਆਪਣੇ ਕੋਲੇ ਬਣਨਾ ਨਹੀਂ ਚੰਗੀ ਤਰ੍ਹਾਂ। ਇਸ ਕਰਕੇ ਲੋ ਗੈਸ 'ਤੇ ਭੁੰਨਣਾ ਆਪਾਂ ਇਹਨੂੰ, ਬਸ ਥੋੜ੍ਹਾ ਜਿਹਾ ਇਹਨੂੰ ਉਹ ਕਲਰ ਜਿਹਾ ਹੀ ਚੇਂਜ ਕਰਨਾ ਇਹਦਾ।
ਤੇ ਆਹ ਲਓ ਜੀ, ਇਹ ਮੇਰੇ ਸੀਗੇ, ਮੈਂ ਗ੍ਰਾਈਂਡ ਕੀਤੇ ਸੀ ਕਾਲੇ ਛੋਲੇ ਭੁੱਜੇ ਹੋਏ ਹੁੰਦੇ ਆ ਜਿਹੜੇ ਉਹ। ਤੇ ਇਹ ਹੈਗੀ ਅਲਸੀ। ਅਲਸੀ ਠੰਡ ਦੇ ਵਿੱਚ ਆਪਣੇ ਲਈ ਖਾਣੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਤੇ ਇਹ ਹੈਗੇ ਜੀ ਸਾਰੇ ਮੈਂ ਨੱਟ, ਮੈਂ ਥੋੜ੍ਹਾ ਜਿਹਾ ਬਣਾ ਰਹੀ ਹਾਂ ਕਿ ਬੱਚੇ ਕਹਿੰਦੇ ਮੰਮੀ ਪਹਿਲਾਂ ਅਸੀਂ ਖਾ ਕੇ ਦੇਖਾਂਗੇ ਤੇ ਫਿਰ ਤੁਸੀਂ ਜ਼ਿਆਦਾ ਬਣਾਇਓ। ਤੇ ਮੈਂ ਹਮੇਸ਼ਾ ਬਣਾਉਂਦੀ ਹਾਂ, ਆਪਣੇ ਲਈ ਬਣਾਉਂਦੇ ਰਹੀਦਾ। ਤੇ ਤਾਂ ਹੀ ਤਾਂ ਹੁਣ ਪੰਦਰਾਂ ਪੰਦਰਾਂ ਘੰਟੇ ਕੰਮ ਹੁੰਦਾ ਨਹੀਂ, ਤੁਹਾਨੂੰ ਪਤਾ ਕੰਮ ਕਿੱਥੇ ਹੁੰਦਾ ਜਦੋਂ ਬੰਦੇ ਕੋਲੇ ਤਾਕਤ ਨਹੀਂ ਰਹਿੰਦੀ, ਥੱਕ ਜਾਈਦਾ, ਐਨਰਜੀ ਨਹੀਂ ਰਹਿੰਦੀ। ਇਹ ਇਹਦੇ ਵਿੱਚ ਐਨਰਜੀ, ਫੁੱਲ ਐਨਰਜੀ ਆ, ਪ੍ਰੋਟੀਨ ਖਾਣ ਦੀ ਕੋਈ ਲੋੜ ਨਹੀਂ, ਇਹਦੇ ਵਿੱਚ ਫੁੱਲ ਪ੍ਰੋਟੀਨ ਹੈਗੇ ਆ। ਤੇ ਫੁੱਲ ਜੇ ਤੁਸੀਂ ਸਵੇਰ ਨੂੰ ਖਾਂਦੇ ਹੋ ਤਾਂ ਤੁਹਾਡੀ ਫੁੱਲ ਐਨਰਜੀ ਰਹਿੰਦੀ ਹੈ ਸਾਰਾ ਦਿਨ। ਨਾਲ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਕਰਨਾ ਮਿਕਸ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਕਿ ਸਾਰੇ ਨੱਟ ਤੇ ਗੁੜ ਦੇ ਵਿੱਚ ਰਲ ਜਾਣ। ਕਿ ਆਪਾਂ ਜਿਹੜੀ ਅਲਸੀ ਵਿੱਚ ਪਾਈ ਆ ਤੇ ਕਾਲੇ ਛੋਲੇ ਭੁੱਜੇ ਹੋਏ ਪਾਏ ਹੋਏ ਆ, ਭੁੱਜੇ ਹੋਏ ਆ। ਜੇ ਛਿਲਕ ਤੋਂ ਬਿਨਾਂ ਮਿਲ ਜਾਂਦੇ ਉਹ ਸਾਰਿਆਂ ਨੂੰ ਵਧੀਆ, ਪਰ ਮੈਂ ਛਿਲਕ ਉਤਾਰਤੇ ਸੀਗੇ। ਤੇ ਇਹਨਾਂ ਨੂੰ ਖਾ ਬਣਾ ਕੇ ਦੇਖੋ ਇਹ ਕਿੰਨਾ ਸੋਹਣਾ ਬਣ ਗਿਆ ਇਹ। ਤੇ ਨੱਟ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਨੱਟ ਕਿਹੜੇ ਪਾਉਣੇ ਆ, ਜਿਹੜੇ ਵੀ ਨੱਟ ਤੁਹਾਡੇ ਪਸੰਦ ਕਰਦੇ ਤੁਸੀਂ ਸਾਰੇ ਨੱਟ ਪਾ ਸਕਦੇ ਆ। ਕਾਲੇ ਛੋਲੇ ਜ਼ਰੂਰ ਪਾ ਲਿਓ ਤੇ ਗੁੜ, ਇਹ ਸਭ ਤੋਂ ਬੈਸਟ ਹੈਗੇ ਆ ਠੰਡ ਦੇ ਵਿੱਚ ਖਾਣ ਲਈ ਵੀ, ਤਾਕਤ ਲਈ ਵੀ, ਜਿੰਨੀ ਮਤਲਬ ਤੁਹਾਡੇ ਲਈ ਬਹੁਤ ਜ਼ਿਆਦਾ ਇਹ ਤਾਕਤ ਵੀ ਦਿੰਦੇ ਆ, ਫੁੱਲ ਆਫ ਪ੍ਰੋਟੀਨ ਆ, ਭੁੱਖ ਘੱਟ ਲੱਗਦੀ ਆ। ਤੇ ਇਹ ਜਿਹੀ ਚੀਜ਼ ਹੁੰਦੀ ਹੈ, ਨਾਲੇ ਬੱਚੇ ਖੁਸ਼ ਹੋ ਕੇ ਖਾਂਦੇ ਆ ਤੇ ਬਾਹਰਲੀਆਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਅਵੋਇਡ ਹੁੰਦਾ ਹੈ ਜਦੋਂ ਇਹੋ ਜਿਹੇ ਬੱਚੇ ਇਹੋ ਜਿਹੀਆਂ ਚੀਜ਼ਾਂ ਖਾ ਲੈਣ। ਚਲੋ ਜੀ, ਹੁਣ ਮੈਂ ਫਰਾਈ ਪੈਨ ਨੂੰ ਗੈਸ ਮੈਂ ਬੰਦ ਪਹਿਲਾਂ ਕਰਤਾ ਸੀ ਤੇ ਮੈਂ ਜਦੋਂ ਨੱਟ ਪਾਉਣ ਤੋਂ ਬਾਅਦ ਜਦੇ ਬੰਦ ਕਰਤਾ ਸੀ। ਤੇ ਹੁਣ ਫਰਾਈ ਪੈਨ ਮੇਰਾ ਬਹੁਤ ਗਰਮ ਆ ਤੇ ਇਸ ਕਰਕੇ ਮੈਂ ਇਹਨੂੰ ਦੇਖ ਰਹੀ ਕਰਕੇ ਜੇ ਹੱਥ ਲੱਗਦਾ ਤਾਂ, ਨਹੀਂ ਤਾਂ ਬਹੁਤ ਜ਼ਿਆਦਾ ਹੀ ਗਰਮ ਆ। ਨਹੀਂ ਮੇਰੇ ਨਾਲ ਇਹਨੂੰ ਇੱਕ ਦੋ ਮਿੰਟ ਹੋ ਗਏ ਮੇਰਾ ਗੈਸ ਬੰਦ ਕੀਤੇ ਨੂੰ ਪਹਿਲਾਂ। ਤੇ ਇਹ ਫਰਾਈ ਪੈਨ ਸਟੀਲ ਦਾ ਭਾਰਾ ਕਰਕੇ ਗਰਮ, ਹੁਣ ਮੈਂ ਇਹਨੂੰ ਕੱਢਿਆ ਦੂਜੀ ਪਲੇਟ ਦੇ ਵਿੱਚ ਕਿਉਂਕਿ ਉਹਦੇ ਨਾਲ ਹੱਥ ਨਹੀਂ ਲੱਗ ਰਿਹਾ ਸੀ। ਤੇ ਹੁਣ ਮੈਂ ਬਣਾ ਰਹੀ ਹਾਂ ਇਹਦੀਆਂ ਨਿੱਕੀਆਂ ਨਿੱਕੀਆਂ ਪਿੰਨੀਆਂ, ਛੋਟੀਆਂ ਛੋਟੀਆਂ ਪਿੰਨੀਆਂ ਬਣਾ ਰਹੀ ਕਿ ਬਾਹਲੀਆਂ ਵੱਡੀਆਂ ਨਹੀਂ ਬਣਾ ਰਹੀ। ਤੇ ਇਹ ਇੱਕ ਪਿੰਨੀ ਸਵੇਰ ਨੂੰ ਤੁਸੀਂ ਚਾਹ ਨਾਲ ਖਾਓ ਤੇ ਤੁਹਾਡੀ ਫੁੱਲ ਐਨਰਜੀ ਰਹੇਗੀ ਸਾਰਾ ਦਿਨ। ਤੇ ਤੇ ਛੋਟੀਆਂ ਪਿੰਨੀਆਂ ਬਣਾ ਰਹੇ। ਜੇ ਤੁਸੀਂ ਇਹਨੂੰ ਉੱਦਾਂ ਵੀ ਲਾਈਕ ਬਾਰ ਦੇ ਟਾਈਪ ਤੇ ਜਿਵੇਂ ਟੁਕੜੀਆਂ ਬਣਾ ਕੇ ਕੱਟਣਾ, ਤੁਸੀਂ ਟੁਕੜੀਆਂ ਬਣਾ ਕੇ ਵੀ ਕੱਟ ਸਕਦੇ ਆ। ਤੇ ਕਈ ਇਹਨਾਂ ਨੂੰ ਬਾਰ ਦਾ ਸਟਾਈਲ ਬਣਾਉਂਦੇ, ਲੰਬੀਆਂ ਲੰਬੀਆਂ ਕੱਟਦੇ ਆ। ਤੇ ਮੈਂ ਪਿੰਨੀਆਂ ਬਣਾ ਲੈਂਦੀ ਹੁੰਦੀ ਕਿ ਅਸੀਂ ਪਿੰਨੀਆਂ ਦੇ ਸੌਖਾ ਰਹਿੰਦਾ, ਜੇ ਨਾਲ ਕੰਮ ਤੇ ਵੀ ਲੈ ਕੇ ਜਾਣੀ ਹੋਵੇ, ਚਾਹ ਦੇ ਨਾਲ ਇੱਕ ਪਿੰਨੀ ਖਾਓ ਤੇ ਬਸ ਸਾਰੇ ਦਿਨ ਦਾ ਗੁਜ਼ਾਰਾ ਪੂਰਾ, ਐਨਰਜੀ ਫੁੱਲ ਹੋ ਜਾਂਦੀ ਹੈ। ਤੇ ਪਲੀਜ਼ ਮੇਰੇ ਵੀਡੀਓ ਨੂੰ, ਚੈਨਲ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਲਿਓ ਜੇ ਤੁਸੀਂ ਨਹੀਂ ਕੀਤਾ। ਤੇ ਇਹ ਬਹੁਤ ਹੈਲਥੀ ਤੇ ਈਜ਼ੀ ਚੀਜ਼ਾਂ ਮਿਲ ਜਾਂਦੀਆਂ ਆਮ ਹੀ ਆਪਾਂ ਨੂੰ, ਤੇ ਇਹ ਜ਼ਰੂਰ ਬਣਾ ਕੇ ਘਰੇ ਰੱਖਿਆ ਕਰੋ। ਸਮਾਂ ਠੰਡ ਦੇ ਮੌਸਮ ਦੇ ਵਿੱਚ ਤਾਂ ਇਹ ਸਭ ਤੋਂ ਵਧੀਆ ਰਹਿੰਦੀਆਂ ਆ। ਤੇ ਅਲਸੀ ਆਪਾਂ ਨੂੰ ਹਮੇਸ਼ਾ ਸਾਰੇ ਖਾਂਦੇ ਖਾ ਲਈਦੀ ਆ। ਇਹ ਅਲਸੀ ਕੋਈ ਵੱਡੇ ਛੋਟੇ ਦਾ ਨਹੀਂ ਹੁੰਦਾ, ਆਪਣੇ ਵਹਿਮ ਪਏ ਹੁੰਦੇ ਆ। ਦੇਖੋ ਮੇਰੀਆਂ ਪਿੰਨੀਆਂ ਕਿੰਨੀਆਂ ਸੋਹਣੀਆਂ ਬਣ ਗਈਆਂ ਤੇ ਹੋਪ।